ਪਰ ਉਹਨਾਂ ਨੇ ਫੇਰ ਵੀ 27 ਪਰਿਵਾਰ ਨੂੰ ਸਾਡੀ ਕੁੜੀ ਜਾਂਦੀ ਸੀ, ਉਹਦਾ ਭਰਾ ਕਹਿੰਦਾ ਜਾਂਦੀ ਆ ਨਾ। ਫਿਰ ਜੇ ਮਰਜ਼ੀ ਨਾਲ ਜਾਂਦੀ ਸੀ ਵੀ ਕੁਦਰਤੀ ਹੱਕ ਦੇ ਸਾਡੇ ਤੇ ਜਾਂਦੇ ਕਿ ਸਰਕਾਰੀ ਜਾਂਦੇ ਤੇ ਦਾ ਪਰਚਾ ਹੋਣਾ ਚਾਹੀਦਾ। ਮਹਾਰਾਜ ਦੇ ਗਾਂਹ ਤੋਂ ਡੇਰਿਆਂ ਦੇ ਵਿੱਚ ਬੈਠੇ ਜਿਹੜੇ ਇਹੋ ਜਿਹੇ ਨੱਚੇ ਲੁੱਟੇ ਸੰਤ ਉੱਚੇ ਲੱਟੇ ਸਾਧ ਆ, ਉਹਨਾਂ ਨੂੰ ਕੰਨ ਹੋ ਜਾਣਗੇ ਤੇ ਬੀਬੀਆਂ ਉਹਨਾਂ ਕੋਲ ਜਾਂਦੀਆਂ, ਉਹਨਾਂ ਨੂੰ ਵੀ ਕੰਨ ਹੋ ਜਾਣਗੇ ਵੀ ਜੇ ਅਸੀਂ ਜਾਵਾਂਗੇ ਤਾਂ ਸਾਨੂੰ 33 ਸਾਲ ਜੇਲ੍ਹ ਕੱਟਣੀ ਪਊਗੀ ਇਸ ਕੇਸ ਦੇ ਵਿੱਚ। ਆਪਣੀ ਕੋਈ ਬਹੁਤੀ ਵੱਡੀ ਮੰਗ ਨਹੀਂ, ਨਿੰਗਾ ਤਾਂ ਬਾਬੇ ਦੇ ਆਪਣੇ ਦਾ ਦੇ ਹੱਕਦਾਰ ਆ ਆਪਾਂ। ਇਹ ਪ੍ਰਸ਼ਾਸਨ ਨੂੰ ਸਰਕਾਰ ਅੱਗੇ ਬਾਬੇ ਦੇ ਉੱਤੇ ਜਿਹੜੀ ਵੀਡੀਓ ਜਾਰੀ ਕੀਤੀ ਆ, ਉਹਦੇ ਤੇ ਬਾਬੇ ਦੇ ਤੇ ਨਾਲ ਜਿਹੜੀ ਕੁੜੀ ਆ, ਤੁਹਾਨੂੰ ਪਤਾ ਉਹ ਕਿਹੜੀ ਆ, ਸਰਾਸਰ ਗਾਣਾ ਲੱਗਾ ਹੋਇਆ। ਉਹਨਾਂ ਤੇ 285 ਦੀ ਧਾਰਾ ਲਾਈ ਜਾਵੇ ਤੇ ਸਿੰਘਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਮਹਾਰਾਜ ਨੇ ਗੁਰੂ ਸਾਹਿਬ ਨੇ ਇੱਕ ਵਚਨ ਕੀਤੇ ਆ ਕਈ ਵਾਰੀ ਕਿ ਪੰਜ ਪ੍ਰੂਫ ਤਾਂ ਅਸੀਂ ਦੇ ਦੇ ਤੇ ਉਸ ਕੁੜੀ ਦੀ ਛੇਤੀ ਗ੍ਰਿਫਤਾਰੀ ਕੀਤੀ ਜਾਵੇ, ਬਾਬੇ ਨੂੰ ਰਿਮਾਂਡ ਤੇ ਲਿਆ ਕੇ ਦੁਬਾਰਾ ਉਹਦੀ ਪੁੱਛਗਿੱਛ ਕੀਤੀ ਜਾਵੇ ਤੇ ਪ੍ਰਸ਼ਾਸਨ ਇਸ ਦਾ ਜਵਾਬ ਦੇਵੇ ਵੀ ਜਦੋਂ ਬਾਬੇ ਦੇ ਪ੍ਰਚਾਰ ਕਰਨ ਦੇ ਸੰਬੰਧ ਵਿੱਚ ਦੇ ਸੀ, ਫਿਰ 24 ਘੰਟਿਆਂ ਦੇ ਵਿੱਚ ਉਹਨੂੰ ਕਿਉਂ ਜੇਲ੍ਹ ਭੇਜ ਦਿੱਤਾ, ਉਹ ਤੋਂ ਪੁੱਛਗਿੱਛ ਕਿਉਂ ਨਹੀਂ ਕੀਤੀ? ਦੂਜੀ ਗੱਲ, ਬਾਬੇ ਨੇ ਇਲਜ਼ਾਮ ਲਾਏ ਸੀ ਅਸੀਂ ਉੱਥੋਂ ਮਾਇਆ ਚੱਕੀ ਆ ਜਾਂ ਸੋਨਾ ਚੱਕਿਆ ਵਾ। ਸਾਡੇ ਸਿੰਘ ਕੋਲੇ ਆਹ ਡਿਟੇਲ ਆ ਬਾਬੇ ਦੇ ਸਮਾਨ ਤੇ ਸਾਡੇ ਕੋਲ ਸਿੰਘ ਵੀ ਆ ਉਹ ਜਿਹਨੇ ਲੋਨ ਦਿੱਤਾ ਹੋਇਆ ਇਸ ਸੋਨੇ ਤੇ ਬਾਬੇ ਨੂੰ, ਤੇ 7,40,000 ਦਾ ਲੋਨ ਆ ਉਸ ਸੋਨੇ ਤੇ। ਜੇ 7,40,000 ਲਈ ਬਾਬਾ ਆਪਦਾ ਸੋਨਾ ਉੱਤੇ ਗਹਿਣੇ ਰੱਖ ਸਕਦਾ ਤੇ ਫਿਰ ਅਸੀਂ 15 ਲੱਖ ਰੁਪਈਆ ਉੱਥੋਂ ਕਿਹੜੇ ਬੈਂਕ 'ਚ ਚੱਕ ਲਿਆ? ਤੇ ਜੇ ਅਸੀਂ ਬਾਬੇ ਦਾ ਆਹ ਸਮਾਨ ਲਾਹਿਆ ਤੇ ਫਿਰ ਉਹ ਬੈਂਕ 'ਚ ਜਿਹੜਾ ਪਿਆ ਉਹ ਕਿਹੜਾ ਵਾ? ਇਹ ਸਰਾਸਰ ਗਲਤ ਗੱਲਾਂ ਨੇ। ਜੋ ਗੱਲ ਉਹ ਹਥਿਆਰਾਂ ਦੀ ਕਰਦੇ ਆ ਵੀ ਅੰਮ੍ਰਿਤਪਾਲ ਸਿੰਘ ਕੋਲੇ ਹਥਿਆਰ ਸੀ, ਦੇਖੋ ਹਥਿਆਰ ਮਰਦਾਂ ਕੋਲੇ ਹੁੰਦੇ ਆ, ਖੁਸਰਿਆਂ ਕੋਲੇ ਨਹੀਂ ਹੁੰਦੇ, ਇਸ ਕਰਕੇ ਬਾਬੇ ਕੋਲੇ ਹਥਿਆਰ। ਇਹ ਕੌਮ ਹਥਿਆਰਾਂ ਤੋਂ ਜੰਮੀ ਆ, ਇਹਨਾਂ ਨੇ ਹਥਿਆਰਾਂ 'ਚ ਹੀ ਮਰਨਾ, ਸਾਨੂੰ ਪਰਵਾਹ ਕੋਈ ਨਹੀਂ। ਜੇ ਬਾਬਾ ਮਰਦ ਹੁੰਦਾ ਉਹਦੇ ਕੋਲੇ ਹਥਿਆਰ ਹੁੰਦੇ। 2019 ਦੇ ਵਿੱਚ ਬਾਬੇ ਤੋਂ RDX ਫੜਿਆ ਗਿਆ ਸੀ, ਉਹਨੇ ਆਪਦਾ ਚੇਲਾ ਆਪਦੀ ਥਾਂ ਤੇ ਜੇਲ੍ਹ ਦੇ ਵਿੱਚ ਭੇਜਿਆ। ਠੀਕ ਆ, ਇਹਦੇ ਕੋਲੇ ਬਥੇਰਾ ਕੁਝ ਸੀ, ਸਾਡਾ ਜਾਣਾ ਬਣਦਾ ਸੀ। ਅਸੀਂ ਇਸ ਵਿਸ਼ਵ ਦੇ ਨਿਹੰਗ ਸਿੰਘ ਰਾਜੇ ਆ। ਤੇ ਜੇ ਬਾਬੇ ਨੇ ਕਿਹਾ ਵੀ ਇਹ 10 ਤੋਲੇ ਸੋਨਾ ਲੈ ਕੇ ਗਏ ਆ ਤੇ 15 ਲੱਖ ਰੁਪਈਆ ਚੱਕਿਆ, ਸਿੰਘਾਂ ਨੇ ਤਾਂ ਜ਼ਕਰੀਆ ਖਾਨ ਵਰਗੇ ਨਹੀਂ ਛੱਡੇ, ਇਹ ਤਾਂ ਸਾਧ ਹੈ ਹੀ ਕੀ ਸੀ। ਇਹ ਨਿਹੰਗਾਂ ਸਿੰਘਾਂ ਲਈ ਸ਼ੇਰ ਪਰਚੇ ਕਰਨੇ ਕੋਈ ਬਹੁਤੀ ਵੱਡੀ ਗੱਲ ਨਹੀਂ, ਸਾਡੇ ਇਹ ਲੁੱਟਾਂ ਖੋਹਾਂ ਦੇ ਮਸਲੇ ਦੇ ਵਿੱਚ ਨਹੀਂ ਆਉਂਦੇ, ਇਹ ਤਾਂ ਅਸੀਂ ਐਂ ਕਰਦੇ ਹੁੰਦੇ ਆ। ਤੇ ਬਾਕੀ ਜਿਹੜੀ ਗੱਲ ਗੱਲਬਾਤ ਹੈਗੀ ਆ ਉਹ ਨਿਸ਼ਾਨ ਸਾਹਿਬ ਦੇ ਥੱਲੇ ਹੀ ਹੋਣੀ ਆ। ਦੂਜੀ ਗੱਲ, ਸੰਗਤ ਦਾ ਜਿਹੜੇ ਦੂਰੋਂ ਵੀ ਆਏ ਆ, ਵੀਰ ਭੈਣ ਜੋ ਵੀ ਆਇਆ, ਤੇ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਪੰਥਕ ਮਸਲਾ ਵਾ, ਜੇ ਆਪਾਂ ਹਰ ਮਸਲੇ ਦੇ ਵਿੱਚ ਇਦਾਂ ਹੀ ਇਕੱਠੇ ਹੋਈਏ ਤੇ ਮੈਨੂੰ ਲੱਗਦਾ ਵੀ ਆਪਾਂ ਸਾਰੇ ਕਾਸੇ ਤੋਂ ਛੇਤੀ ਛੁਟਕਾਰਾ ਪਾ ਲਾਂਗੇ।
ਤੇ ਆਪਾਂ ਹੁਣ ਜਾਣਾ ਉੱਥੇ। ਪਹਿਲਾਂ ਤਾਂ ਐਸਐਸਪੀ ਸਾਹਿਬ ਕੋਲੇ ਆਪ ਜਾਣਾ ਸੀ, ਪਰ ਉਹਨਾਂ ਦਾ ਸੁਨੇਹਾ ਆਇਆ ਕਿ ਅਸੀਂ ਬੰਦਾ ਭੇਜਾਂਗੇ ਤੁਹਾਡੇ ਕੋਲੇ। ਜੇ ਅੱਜ ਉਹ ਇਹ ਸਾਨੂੰ ਪ੍ਰੂਫ ਕਰਦੇ ਆ ਕਿ ਅਸੀਂ ਦੋਵਾਂ ਤੇ ਪਰਚਾ ਕਰਾਂਗੇ, ਕੁੜੀ ਤੇ ਵੀ ਤੇ ਬਾਬੇ ਤੇ ਵੀ, ਤੇ ਆਪਾਂ ਚਲੇ ਜਾਵਾਂਗੇ। ਆਪਣੀ ਕੋਈ ਇਸ ਤੋਂ ਬਾਅਦ ਕੋਈ ਮਸਲਾ ਨਹੀਂ ਹੈਗੀ, ਬਾਬੇ ਤੇ ਪਰਚੇ ਹੋਏ ਹੋਏ ਆ। ਦੂਜੀ ਗੱਲ, ਚਰਨਘਾਟ ਵਾਲਾ ਜਿਹੜਾ ਡੇਰਾ ਵਾ, ਉਹ ਚਾਹੇ ਕਿਸੇ ਦਾ ਕਿਸੇ ਦੇ ਨਾਲ ਪੱਕਾ ਸੀਲ ਹੋਣਾ ਚਾਹੀਦਾ, ਕਿਉਂਕਿ ਉਹ ਇਹਨਾਂ ਦੂਜਿਆਂ ਸਾਧਾਂ ਦਾ ਇੱਕ ਹੋਟਲ ਬਣਾਇਆ ਹੋਇਆ ਸੀ, ਬਾਹਰ ਗੁਰੂ ਘਰ ਲਿਖਿਆ ਹੋਇਆ ਸੀ, ਇਹ ਹੋਟਲ ਬਣੇ ਹੋਏ ਆ। ਤੇ ਜਿਹੜੇ ਇਹਨਾਂ ਨੂੰ ਐ ਨਹੀਂ ਵੀ ਬਾਹਰ ਰੂਮ ਲੈਂਦਾ ਤੇ ਸ਼ਰਮ ਆਉਂਦੀ ਆ, ਡੇਰੇ ਦੇ ਵਿੱਚ ਆ ਜਾ ਕਰੋ, ਡੇਰੇ ਦਾ ਮੁਖੀ ਸਾਧਾਂ ਦੇ ਨਾਲ ਆ, ਫੇਰ ਜੋ ਮਰਜ਼ੀ ਇਹ ਖਾਈ ਜਾਣ, ਕਿਸੇ ਨੂੰ ਕੋਈ ਪਰਵਾਹ ਨਹੀਂ। ਉਹ ਡੇਰਾ ਪੱਕੇ ਤੌਰ ਤੇ ਸੀਲ ਚਾਹੀਦਾ। ਤੇ ਜਦੋਂ ਸਾਧ ਆਊਗਾ ਉਦੋਂ ਆਪਾਂ ਉੱਥੇ ਉਹਦਾ ਕੰਟਰੋਲਾ ਪੜ੍ਹ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ।